ਹੈਲੋ ਗਾਇਸ, ਹੁਣ ਮੱਛੀਆ ਹੁਣ ਮੈਨੇ ਦੇ ਜੰਨੇ।
ਬਾਬੇ ਦੇ ਚੱਲੇ ਆ।
ਬਾਬੇ ਦੇ ਜੰਨੇ ਆ। ਦੂਜੇ ਬਾਤ ਮਹੀਨਾ ਹੁੰਦਾ।
ਹਾਂ, ਆਜੋ ਚੱਲੀਏ।
ਅੱਜ ਜੰਨੇ।
ਹਾਂਜੀ, ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ, ਵੱਜ ਗਏ ਨੇ ਬਾਰਾਂ, ਦੁਪਹਿਰੇ ਦੁਪਹਿਰੇ ਚੱਲੇ ਕਿ ਅੱਜ ਮੌਸਮ ਸਹੀ ਸੀਗਾ, ਧੁੱਪ ਹੈ ਨਹੀਂ ਇੰਨੀ, ਮਾੜੀ ਮੋਟੀ ਹੋਈ ਆ। ਤੇ ਚਲੋ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਹਾਂਜੀ, ਛਬੀਲ ਲੱਗੀ ਹੋਈ ਹੈ ਤੇ ਪਹਿਲਾਂ ਹੀ ਆਪਾਂ ਰੁਕ ਗਏ ਸੀ ਪਾਣੀ ਪੀਣ ਲਈ ਕਿਉਂਕਿ ਬਹੁਤ ਜ਼ਿਆਦਾ ਗਰਮੀ ਸੀਗੀ। ਬਾਕੀ ਜਵਾਕਾਂ ਨੂੰ ਚੱਕ ਕੇ ਬਈ ਹੋਰ ਵੀ ਬੁਰਾ ਹਾਲ ਹੋ ਜਾਂਦਾ, ਤਾਂ ਬਹੁਤ ਪਿਆਸ ਲੱਗੀ ਹੋਈ ਸੀ, ਤਾਂ ਫਿਰ ਪਹਿਲਾਂ ਆਪਾਂ ਇੱਥੇ ਹੀ ਰੁਕ ਗਏ ਸੀ। ਉੱਥੇ ਰੱਖ ਕੇ ਆਓ ਟੋਕਰੀ 'ਚ।
ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਆਈਆਂ ਸੰਗਤਾਂ ਦੀ ਹਾਜ਼ਰੀ ਸਤਿਗੁਰੂ ਆਪਣੇ ਦਰ ਤੇ ਪ੍ਰਵਾਨ ਕਰਨ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਮੇਰੀ ਮਾਂ ਦੀ ਸਿੱਖਿਆ ਦਿੱਤੀ ਹੋਈ ਸੀ, ਅੱਜ ਮੇਰੀ ਮਾਂ ਦੀ ਸਿੱਖਿਆ ਦਿੱਤੀ ਹੋਈ ਮੇਰੇ ਕੰਮ ਆ ਗਈ। ਤੁਹਾਡੇ ਕਹਿੰਦੇ ਸਤਿਗੁਰਾਂ ਦੇ ਇਤਿਹਾਸ ਤੇ ਸਤਿਕਾਰ ਵਿੱਚ ਵੀਰ ਜੀ ਸੌ ਰੁਪਏ ਮਾਇਆ ਭੇਜ ਕੇ ਗਏ ਨੇ।
ਹੂੰ
ਗੁਰੂ ਪਾਤਸ਼ਾਹ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਆਈਆਂ ਸੰਗਤਾਂ ਦਾ ਆਈਆਂ ਸੰਗਤਾਂ ਦੀ ਹਾਜ਼ਰੀ ਸਤਿਗੁਰੂ ਆਪਣੇ ਦਰ ਤੇ ਪ੍ਰਵਾਨ ਕਰਨ।
ਅੱਛਾ, ਚਲੋ ਬੱਚੇ ਚਲੋ।
ਸਤਿਗੁਰਾਂ ਨੇ ਫਿਰ ਬਾਬਾ ਸਭ ਤੋਂ ਵੱਡੀ ਗੱਲ, ਸਾਰੀ ਜ਼ਿੰਦਗੀ ਗੁਰੂ ਘਰ ਦੀ ਸੇਵਾ ਕੀਤੀ। ਅੱਜ ਜਦੋਂ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਆ ਨਾ, ਇੱਕ ਪਰਕਰਮਾ ਦੇ ਵਿੱਚ ਬੇਰੀ ਲੱਗੀ ਹੋਈ ਆ। ਜਿਹੜੀਆਂ ਉਹ ਬੇਰੀਆਂ ਨੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੱਗੀਆਂ ਹੋਈਆਂ ਪਰਕਰਮਾ ਦੇ ਵਿੱਚ, ਉਹਨਾਂ ਦਾ ਵੀ ਇਤਿਹਾਸ ਹੈ, ਉਹਨਾਂ ਬੇਰੀਆਂ ਦਾ ਵੀ ਇਤਿਹਾਸ ਹੈ। ਉੱਥੇ ਜਿਹੜੀਆਂ ਉਹ ਤਿੰਨ ਬੇਰੀਆਂ ਨੇ, ਇੱਕ ਬੇਰੀ ਤਾਂ ਉਹ ਹੈ ਜਿੱਥੇ ਬੀਬੀ ਰਜਨੀ ਦਾ ਪਿੰਗਲਾ ਪਤੀ ਇਸ਼ਨਾਨ ਕਰਕੇ ਉਹਦਾ ਕੋਹੜ ਹਟਿਆ ਸੀ, ਸਰਜੀਤ ਹੋਇਆ ਸੀ, ਉਹਨੂੰ ਅਸੀਂ ਕਹਿੰਦੇ ਹਾਂ ਦੁੱਖ ਭੰਜਨੀ ਬੇਰੀ। ਇੱਕ ਜਦੋਂ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ, ਸੱਜੇ ਹੱਥ ਬੇਰੀ ਆ ਜਿਹਨੂੰ ਅਸੀਂ ਕਹਿੰਦੇ ਹਾਂ ਲਾਚੀ ਬੇਰੀ। ਉਹਨਾਂ ਬੇਰੀਆਂ ਦੇ ਨਾਲ ਜਦੋਂ ਮੱਸਾ ਰੰਗੜ ਦਰਬਾਰ ਸਾਹਿਬ ਦੀ ਬੇਅਦਬੀ ਕਰ ਰਿਹਾ ਸੀ ਨਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬੈਠ ਕੇ ਹੁੱਕਾ ਪੀ ਰਿਹਾ ਸੀ, ਸ਼ਰਾਬਾਂ ਪੀ ਰਿਹਾ ਸੀ, ਕੰਜਰੀਆਂ ਨਚਾ ਰਿਹਾ ਸੀ, ਜਦੋਂ ਮਾੜੇ ਕਰਮ ਕਰ ਰਿਹਾ ਸੀ, ਦਰਬਾਰ ਸਾਹਿਬ ਦੀ ਮਰਿਆਦਾ ਨੂੰ ਭੰਗ ਕਰ ਰਿਹਾ ਸੀ ਮੱਸਾ ਰੰਗੜ, ਮੱਸੇ ਰੰਗੜ ਦਾ ਸਿਰ ਵੱਢਣ ਵਾਸਤੇ ਬੀਕਾਨੇਰ ਦੀ ਧਰਤੀ ਤੋਂ ਚੱਲ ਕੇ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਆਏ।
ਨਹੀਂ ਜੀ, ਇੱਕ ਮੇਰੀ ਇੱਕ ਉਹਦੀ ਆ।
ਉਹਨਾਂ ਨੇ ਉਹ ਲਾਚੀ ਬੇਰੀ ਦੇ ਨਾਲ ਘੋੜੇ ਬੰਨੇ ਸੀ ਆਪਣੇ, ਜਦੋਂ ਮੱਸੇ ਰੰਗੜ ਦਾ ਸਿਰ ਵੱਢਣ ਵਾਸਤੇ ਦਰਬਾਰ ਸਾਹਿਬ ਦੇ ਵਿੱਚ ਗਏ ਸੀ ਉਸ ਗੁਰੂ।
ਹੂੰ ਚੱਲ ਅੱਗੇ ਨੂੰ ਚੱਲ ਮਾੜਾ ਜਿਹਾ। ਉਹ ਪਰਲੇ ਨੀ ਵੱਧ ਸੋਹਣੇ।
ਦੇਖਦੇ ਉਹ ਗੁੱਡਿਆਂ ਨੇ
ਨਹੀਂ, ਪੱਖੇ ਨਹੀਂ ਲੈਣੇ ਹੈਗੇ। ਨਹੀਂ ਲੈਣਾ ਪੱਖਾ।
ਇੱਕ ਵਾਰੀ ਆ ਦਿਖਾ ਦੋ ਗੁਲਾਬੀ ਚ। ਦੇਖੀ ਹੋਰ ਵੀ ਰੈੱਡ ਤੇ ਗੁਲਾਬੀ ਚ ਕਿਹੜੀ ਸੋਹਣੀ?
ਗੁਲਾਬੀ ਸੋਹਣੀ ਆ।
ਆ ਡੋਲ ਲੈਣੀ, ਡੋਲ ਲੈਣੀ।
ਕਹਿੰਦੀ ਪੱਖਾ ਲੈਣਾ, ਉਹ ਚ ਪਾਣੀ ਜਾਂ ਮੂੰਹ ਚ ਪਾਈ ਜਾਂਦੀ ਰਹਿੰਦੀ ਆ। ਸੋਹਣੀ ਆ।
ਦੋਨੋਂ ਸੋਹਣੇ।
ਹਾਂ ਬੱਚੇ, ਆ ਟਰੈਕਟਰ ਜਿਹਾ ਕੀ ਉਹ ਇਹਦਾ।
ਠੀਕ ਆ, ਕਿਸੇ ਲਿਫਾਫੇ ਚ ਪਾ ਦੋ।
ਬਸ। ਆ ਦੋ ਦੇ ਦੇ। ਆ ਪਾਉਣਾ। ਉਹ ਵਧੀਆ ਨਹੀਂ ਹੈਗੇ ਦੋਨੇ।
ਗੁਰਪ੍ਰੀਤ, ਉਹ ਰਹਿ ਗਈ ਬਾਲ।
ਹਾਲ ਤਾਂ ਦੇਖ ਕੀ ਹੋ ਗਿਆ ਗਰਮੀ ਨਾਲ, ਬੁਰਾ ਹਾਲ ਹੋ ਗਿਆ ਬਈ।
ਓਹੋ,
ਹਜੇ ਕਹਿੰਦੀ ਹੂੰ
ਉਹ ਸ਼ਾਪਿੰਗ ਕਰੇ, ਕਿੰਨਾ ਕੁਛ ਲਿਆਏ। ਸ਼ਾਪਿੰਗ ਤਾਂ ਅੱਜ ਪੁੱਛਣਾ ਕੁਛ ਮੰਮੀ। ਕਾਕਾ ਡੋਰੇਮੋਨ ਲਿਆਇਆ,
ਉਹ ਟਰੈਕਟਰ ਲੈ ਆਇਆ।
ਹੋਰ ਟਰੈਕਟਰ ਲਿਆਇਆ, ਹੋਰ ਪਤਾ ਨਹੀਂ ਕੀ ਕੀ ਲਿਆਂਦਾ, ਖਾਸਾ ਸਮਾਨ।